ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਕਾਰਜ ਅੜਿਆ ਹੋਇਆ ਏ ਜੋ ਕਾਫੀ ਲੰਬੇ ਸਮੇਂ ਤੋਂ ਆਪਣਾ ਸਿੱਧ ਨਹੀਂ ਹੋ ਰਿਹਾ, ਜਾਂ ਆਪਣੇ ਘਰ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਪ੍ਰੋਬਲਮ ਰਹਿੰਦੀ ਏ, ਜਾਂ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਬਹੁਤ ਰਹਿੰਦਾ ਹੈ। ਜਦੋਂ ਆਪਾਂ ਘਰ ਦੇ ਵਿੱਚ ਪਾਠ ਵੀ ਕਰਦੇ ਹਾਂ, ਸੇਵਾ ਸਿਮਰਨ ਵੀ ਕਰਦੇ ਹਾਂ, ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਰ ਫਿਰ ਵੀ ਇਹ ਸਭ ਕਰਨ ਦੇ ਬਾਵਜੂਦ ਵੀ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਨਵੀਂ ਪ੍ਰੋਬਲਮ, ਕੋਈ ਨਾ ਕੋਈ ਦਿੱਕਤ ਤਾਂ ਬਣੀ ਹੀ ਰਹਿੰਦੀ ਏ। ਤਾਂ ਉਸ ਸਮੇਂ ਖਾਲਸਾ ਜੀ ਤੁਸੀਂ ਸ਼ਹੀਦੀ ਦੇਗ ਦੀ ਰਸਦ ਲੈ ਕੇ, ਜੇ ਤੁਸੀਂ ਸ਼ਹੀਦੀ ਦੇਗ ਦੀ ਰਸਦ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਦੋਂ ਲੈਂਦੇ ਹੋ ਤਾਂ ਨਿਹੰਗ ਸਿੰਘ ਜੋ ਹੁੰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹਨਾਂ ਨੂੰ ਰਸਦ ਦੇ ਕੇ ਉਹਨਾਂ ਤੋਂ ਅਰਦਾਸ ਜ਼ਰੂਰ ਕਰਵਾਇਆ ਕਰੋ। ਖਾਲਸਾ ਜੀ, ਕਈ ਵਾਰ ਆਪਣੇ ਮਨ ਦੇ ਵਿੱਚ ਇਹ ਵੀ ਵਿਚਾਰ ਹੁੰਦਾ ਹੈ ਕਿ ਆਪਾਂ ਨੂੰ ਜੋ ਸ਼ਹੀਦੀ ਦੇਗ ਦੀ ਰਸਦ ਏ ਉਹ ਆਪਾਂ ਨੂੰ ਕਿਹੜੇ ਸਮੇਂ ਤੇ ਕਿਹੜੇ ਦਿਨ ਆਪਾਂ ਨੂੰ ਦੇਣੀ ਚਾਹੀਦੀ ਏ ਤੇ ਆਪਾਂ ਨੂੰ ਕਿਸ ਜਗ੍ਹਾ ਤੇ ਦੇਣੀ ਚਾਹੀਦੀ ਏ ਤੇ ਉਹਦੇ ਲਈ ਕੀ ਕੀ ਸਮਾਨ ਹੁੰਦਾ ਏ। ਬਹੁਤ ਵਾਰ ਪਹਿਲਾਂ ਵੀ ਆਪਾਂ ਖਾਲਸਾ ਜੀ ਇਸ ਬਾਰੇ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਏ, ਪਰ ਅੱਜ ਖਾਲਸਾ ਜੀ ਸ਼ਹੀਦੀ ਦੇਗ ਦੀ ਨੂੰ ਲੈ ਕੇ ਇੱਕ ਭੈਣ ਦੀ ਹੱਡਬੀਤੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਨ੍ਹਾਂ ਨੇ ਸਾਡੇ ਨਾਲ ਅੱਜ ਹੀ ਸਾਂਝੀ ਕੀਤੀ ਸੀ। ਅੱਜ ਐਤਵਾਰ ਦਾ ਦਿਨ ਏ ਖਾਲਸਾ ਜੀ, ਤੇ ਅੱਜ ਚੁਪਹਿਰਾ ਸਾਹਿਬ ਵੀ ਕੱਟਿਆ ਸੀ। ਲੱਖਾਂ ਹੀ ਸੰਗਤਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ ਤੇ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਸਭਨਾਂ ਭੈਣ ਭਰਾਵਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨ। ਕਈ ਵਾਰ ਖਾਲਸਾ ਜੀ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਵੀ ਨਹੀਂ, ਕਈ ਵਾਰ ਆਪਣੇ ਘਰ ਦੇ ਵਿੱਚ ਸਭ ਕੁਝ ਠੀਕ ਹੁੰਦਾ ਹੈ, ਕੋਈ ਵੀ ਦਿੱਕਤ ਨਹੀਂ ਹੁੰਦੀਗੀ, ਪਰ ਅਚਾਨਕ ਕਿਸੇ ਵੀ ਬਿਨਾਂ ਗੱਲ ਤੋਂ ਲਗਾ ਲਓ ਜਾਂ ਕਿਸੇ ਪ੍ਰੋਬਲਮ ਤੋਂ ਬਿਨਾਂ ਆਪਣੇ ਘਰ ਦੇ ਵਿੱਚ ਅਚਾਨਕ ਹੀ ਮਾਹੌਲ ਖਰਾਬ ਹੋ ਜਾਂਦਾ ਹੈ। ਜਾਂ ਦੋਨਾਂ ਹਸਬੈਂਡ ਵਾਈਫ ਦੇ ਵਿੱਚ ਲਗਾ ਲਓ ਜਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਲਗਾ ਲਓ, ਕਿਸੇ ਬਿਨਾਂ ਗੱਲ ਤੋਂ ਹੀ ਵੀ ਲੜਾਈ ਕਲੇਸ਼ ਜਦੋਂ ਬਣਦਾ ਹੋਵੇ ਤੇ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਆਪਣੇ ਤੇ ਕਿਸੇ ਨਾ ਕਿਸੇ ਨੇ ਕੁਛ ਨਾ ਕੁਛ ਕਰ ਦਿੱਤਾ ਹੁੰਦਾ ਹੈ। ਉਸੇ ਤਰ੍ਹਾਂ ਭੈਣ ਨੇ ਵੀ ਜੋ ਆਪਣੀ ਵਾਰਤਾ ਦੱਸੀ ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਹ ਭੈਣ ਨੇ ਖਾਲਸਾ ਜੀ ਜੋ ਪਿਛਲਾ ਐਤਵਾਰ ਲੰਘ ਕੇ ਗਿਆ ਏ, ਉਸ ਸੰਡੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਅਰਦਾਸ ਕਰਵਾਈ ਸੀ ਸ਼ਹੀਦੀ ਦੇਗ ਦੀ ਰਸਦ ਲੈ ਕੇ। ਖੁਦ ਗਏ ਸੀ, ਖੁਦ ਜਾ ਕੇ ਅਰਦਾਸ ਕਰਵਾ ਕੇ ਆਏ ਸੀ ਤੇ ਭੈਣ ਦੱਸਦੇ ਆ ਕਿ ਅੱਜ ਹਜੇ ਦੂਸਰਾ ਐਤਵਾਰ ਆਇਆ ਏ ਤੇ ਉਸ ਤੋਂ ਪਹਿਲਾਂ ਹੀ ਕਹਿੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੇਰੀ ਅਰਦਾਸ ਬੇਨਤੀ ਮਹਾਰਾਜ ਸੱਚੇ ਪਾਤਸ਼ਾਹ ਨੇ ਪੂਰੀ ਕੀਤੀ। ਕਹਿੰਦੇ ਕਿ ਮੇਰੇ ਨਾਲ ਇੱਕ ਚਮਤਕਾਰ ਹੋਇਆ ਏ।
ਜਾਂ ਕਿਵੇਂ ਜੋ ਵੀ ਮੇਰੇ ਨਾਲ ਵਾਪਰਿਆ, ਕਹਿੰਦੇ ਕਿ ਮੈਂ ਕਾਫੀ ਲੰਬੇ ਸਮੇਂ ਤੋਂ ਕਹਿੰਦੇ ਪ੍ਰੋਬਲਮ ਦੇ ਵਿੱਚ ਸੀ। ਤੇ ਕਹਿੰਦੇ ਤੁਸੀਂ ਉਹਨਾਂ ਨੇ ਖਾਲਸਾ ਜੀ ਕਿਹਾ ਕਿ ਤੁਸੀਂ ਹੋਰ ਸੰਗਤਾਂ ਦੇ ਨਾਲ ਵੀ ਸਾਂਝੀ ਕਰੋ ਵੀ ਜੋ ਮੇਰੀ ਹੱਡ ਬੀਤੀ ਏ। ਤੇ ਅੱਜ ਦੀ ਵੀਡੀਓ ਦੇ ਰਾਹੀਂ ਖਾਲਸਾ ਜੀ ਉਸ ਭੈਣ ਦੀ ਹੱਡ ਬੀਤੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਉਹ ਭੈਣ ਨੇ ਦੱਸਿਆ, ਕਹਿੰਦੇ ਕਿ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਕਹਿੰਦੇ ਕਿ ਬਹੁਤ ਵਧੀਆ ਸੀਗੀ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਵੀ ਮੇਰੀ ਮੈਰਿਜ ਹੋ ਜਾਂਦੀ ਹੈ ਤੇ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਕਹਿੰਦੇ ਕਿ ਉਹ ਦੋ ਭਰਾ ਤੇ ਇੱਕ ਭੈਣ ਹੁੰਦੇ ਨੇ। ਇੱਕ ਭੈਣ ਦੱਸਦੇ ਆ ਕਿ ਮੇਰੇ ਹਸਬੈਂਡ ਹੁੰਦੇ ਨੇ, ਇੱਕ ਕਹਿੰਦੇ ਮੇਰਾ ਦਿਓਰ ਹੁੰਦਾ ਤੇ ਇੱਕ ਮੇਰੀ ਨਨਾਣ ਤੇ ਸੱਸ ਸਹੁਰਾ। ਖਾਲਸਾ ਜੀ ਉਹ ਭੈਣ ਕਹਿੰਦੇ ਕਿ ਜਿਹੜੇ ਮੇਰੇ ਸਹੁਰਾ ਸਾਹਿਬ ਸੀਗੇ ਉਹ ਫੌਜ ਦੇ ਵਿੱਚ ਜੌਬ ਕਰਦੇ ਨੇ। ਕਹਿੰਦੇ ਕਿ ਜਿਹੜਾ ਮੇਰੇ ਹਸਬੈਂਡ ਸੀ ਉਹ ਵੀ ਘਰ ਦੇ ਵਿੱਚ ਰਹਿੰਦੇ ਸੀ ਤੇ ਦਿਓਰ ਵੀ, ਤੇ ਜਿਹੜੀ ਮੇਰੇ ਨਨਾਣ ਸੀ ਉਹ ਸਟੱਡੀ ਕਰਦੇ ਸੀ। ਖਾਲਸਾ ਜੀ ਭੈਣ ਕਹਿੰਦੇ ਕਿ ਮੇਰਾ ਪਹਿਲਾਂ ਤੋਂ ਹੀ ਕਹਿੰਦੇ ਰੂਟੀਨ ਬਣਿਆ ਹੋਇਆ ਸੀ ਆਪਣੇ ਪੇਕਾ ਪਰਿਵਾਰ ਤੋਂ ਹੀ ਕਿ ਮੈਂ ਪਾਠ ਕਰਦੀ ਹੁੰਦੀ ਸੀ, ਚੁਪਹਿਰਾ ਸਾਹਿਬ ਵੀ ਕੱਟਦੀ ਹੁੰਦੀ ਸੀ, ਜੋਤ ਵੀ ਜਗਾਉਂਦੀ ਹੁੰਦੀ ਸੀ। ਕਹਿੰਦੇ ਕਿ ਜਦੋਂ ਮੇਰਾ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਦੇ ਵਿੱਚ ਜਿਹੜਾ ਮੇਰਾ ਹਸਬੈਂਡ ਸੀ ਵੀ ਉੱਥੇ ਮੈਂ ਜਦੋਂ ਸਹੁਰਾ ਪਰਿਵਾਰ ਦੇ ਵਿੱਚ ਕਹਿੰਦੇ ਮੈਂ ਪਾਠ ਕਰਨਾ, ਜੋਤ ਜਗਾਉਣੀ, ਚੁਪਹਿਰਾ ਸਾਹਿਬ ਕੱਟਣਾ, ਤੇ ਉਹਨੇ ਮੇਰੇ ਤੋਂ ਪੁੱਛਣਾ ਕਿ ਇਹ ਕਿਹੜਾ ਪਾਠ ਹੈ, ਵੀ ਜੋਤ ਜਗਾਉਣੀ ਵੀ ਕਿਸ ਤਰੀਕੇ, ਸਭ ਕੁਛ ਉਹਨਾਂ ਨੇ ਮੇਰੇ ਤੋਂ ਪੁੱਛਿਆ ਤਾਂ ਮੈਂ ਉਹਨਾਂ ਨੂੰ ਦੱਸਿਆ। ਭੈਣ ਕਹਿੰਦੇ ਕਿ ਮੈਂ ਦੱਸਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਏ ਤੇ ਵੀ ਮੈਂ ਉੱਥੇ ਤਾਂ ਜਾ ਨਹੀਂ ਸਕਦੀ, ਵੀ ਮੈਂ ਪੇਕਾ ਪਰਿਵਾਰ 'ਚ ਵੀ ਘਰ ਦੇ ਵਿੱਚ ਹੀ ਕੱਟਦੀ ਸੀ, ਇੱਥੇ ਵੀ ਮੈਂ ਘਰ ਦੇ ਵਿੱਚ ਹੀ ਕੱਟਦੀ ਹਾਂ ਚੁਪਹਿਰਾ ਸਾਹਿਬ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੀਆਂ ਬਹੁਤ ਅਰਦਾਸਾਂ ਬੇਨਤੀਆਂ ਵੀ ਪੂਰੀਆਂ ਕੀਤੀਆਂ ਨੇ ਵੀ ਵਾਹਿਗੁਰੂ ਨੇ ਜੋ ਮੈਂ ਮੰਗਿਆ ਉਹੀ ਮੈਨੂੰ ਦਿੱਤਾ। ਤੇ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਜੋ ਮੇਰੇ ਹਸਬੈਂਡ ਸੀ ਕਹਿੰਦੇ ਕਿ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਉੱਥੇ ਤਾਂ ਸ਼ਹੀਦਾਂ ਸਾਹਿਬ ਕਦੇ ਗਈ ਨਹੀਂ, ਵੀ ਕਿਉਂ ਨਾ ਵੀ ਮੈਂ ਤੈਨੂੰ ਸ਼ਹੀਦਾਂ ਸਾਹਿਬ ਲੈ ਜਾਵਾਂ ਕਰਾਂ, ਵੀ ਤੂੰ ਉੱਥੇ ਹੀ ਚੁਪਹਿਰਾ ਸਾਹਿਬ ਕੱਟ ਲਿਆ ਕਰ, ਵੀ ਪਹਿਲਾਂ ਵੀ ਤੂੰ ਕਹਿੰਦੀ ਏ ਕਿ ਮੇਰੇ ਤੋਂ ਜਾ ਨਹੀਂ ਹੋਇਆ, ਮੈਨੂੰ ਕੋਈ ਲੈ ਕੇ ਨਹੀਂ ਗਿਆ, ਮੇਰਾ ਕੋਈ ਸਾਥ ਨਹੀਂ ਬਣਿਆ, ਤੇ ਮੈਂ ਤੈਨੂੰ ਸ਼ਹੀਦਾਂ ਸਾਹਿਬ ਐਤਵਾਰ ਨੂੰ ਲੈ ਜਾਇਆ ਕਰਾਂਗਾ, ਤੂੰ ਉੱਥੇ ਚੁਪਹਿਰਾ ਸਾਹਿਬ ਕੱਟਿਆ ਕਰ, ਕੋਈ ਗੱਲ ਨਹੀਂ, ਮੈਂ ਤੈਨੂੰ ਹਰ ਐਤਵਾਰ ਹੀ ਲੈ ਜਾਵਾਂ ਕਰਾਂਗਾ। ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਦੱਸਦੇ ਕਹਿੰਦੇ ਕਿ ਮੇਰੇ ਹਸਬੈਂਡ ਜੋ ਕਹਿੰਦੇ ਐਤਵਾਰ ਨੂੰ ਮੈਨੂੰ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟਣ ਲਈ ਲੈ ਕੇ ਗਏ। ਕਹਿੰਦੇ ਅਸੀਂ ਉੱਥੇ 2-3 ਦਿਨ ਰਹਿ ਕੇ ਆਉਂਦੇ ਹੁੰਦੇ ਸੀ, ਕਹਿੰਦੇ ਨਾਲੇ ਚੁਪਹਿਰਾ ਸਾਹਿਬ ਕੱਟ ਕੇ ਸੇਵਾ ਕਰਨੀ, ਕਹਿੰਦੇ ਕਿ ਫਿਰ ਵਾਪਸ ਆਉਣਾ। ਖਾਲਸਾ ਜੀ ਭੈਣ ਕਹਿੰਦੇ ਕਿ ਜੋ ਮੇਰੇ ਹਸਬੈਂਡ ਸੀ ਕਹਿੰਦੇ ਪਹਿਲਾਂ ਤਾਂ ਉਹਨਾਂ ਨੇ ਮੈਨੂੰ ਖੁਦ ਕਿਹਾ ਕਿ ਮੈਂ ਸ਼ਹੀਦਾਂ ਸਾਹਿਬ ਤੈਨੂੰ ਲੈ ਕੇ ਜਾਣਾ, ਚੁਪਹਿਰਾ ਸਾਹਿਬ ਤੂੰ ਉੱਥੇ ਕੱਟ ਲਿਆ ਕਰ।
ਕਹਿੰਦੇ ਜਦੋਂ ਅਸੀਂ ਪਹਿਲਾ ਚੁਪਹਿਰਾ ਸਾਹਿਬ ਉੱਥੇ ਕੱਟਿਆ ਤੇ ਮੇਰੇ ਹਸਬੈਂਡ ਨੂੰ ਵੀ ਬਹੁਤ ਵਧੀਆ ਲੱਗਿਆ। ਉਹਨਾਂ ਨੇ ਵੀ ਕਹਿੰਦੇ ਉੱਥੇ ਬੈਠ ਕੇ ਮੇਰੇ ਨਾਲ ਚੁਪਹਿਰਾ ਸਾਹਿਬ ਕੱਟਿਆ ਤੇ ਕਹਿੰਦੇ ਇਸੇ ਤਰ੍ਹਾਂ ਵਾਹਿਗੁਰੂ ਦੀ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਅਸੀਂ ਦੋਨੇ ਹਸਬੈਂਡ ਵਾਈਫ ਚੁਪਹਿਰਾ ਸਾਹਿਬ ਕਹਿੰਦੇ ਕੱਟ ਕੇ ਆਉਂਦੇ ਹੁੰਦੇ ਸੀ ਹਰ ਐਤਵਾਰ। ਕਹਿੰਦੇ ਘਰ ਦੇ ਵਿੱਚ ਵੀ ਕਹਿੰਦੇ ਸਭ ਮਾਹੌਲ ਵਧੀਆ ਸੀ। ਕਹਿੰਦੇ ਜਿਹੜਾ ਸਹੁਰਾ ਸਾਹਿਬ ਸੀ ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਸੀ, ਸੱਸ ਦਾ ਵੀ, ਨਨਾਣ ਦਾ, ਦਿਓਰ ਦਾ ਤੇ ਵਾਹਿਗੁਰੂ ਦਾ ਦਿੱਤਾ ਵੀ। ਖਾਲਸਾ ਜੀ ਭੈਣ ਦੱਸਦੇ ਕਿ ਪਰਮਾਤਮਾ ਦਾ ਦਿੱਤਾ ਸਭ ਕੁਝ ਸੀ ਸਾਡੇ ਘਰ ਦੇ ਵਿੱਚ। ਪਰ ਖਾਲਸਾ ਜੀ ਭੈਣ ਕਹਿੰਦੇ ਵੀ ਕਿੱਥੇ ਤਾਂ ਮੇਰੇ ਹਸਬੈਂਡ ਨੇ ਕਹਿੰਦੇ ਮੈਨੂੰ ਕਹਿਣਾ, ਗੁਰਦੁਆਰਾ ਸਾਹਿਬ ਲੈ ਕੇ ਜਾਣਾ, ਚੁਪਹਿਰਾ ਸਾਹਿਬ ਕੱਟਣਾ, ਸਭ ਕੁਛ ਕਰਨਾ, ਇਹ ਨਾ ਕਹਿਣਾ। ਕਈ ਵਾਰ ਖਾਲਸਾ ਜੀ ਭੈਣ ਕਹਿੰਦੇ ਕਿ ਕਈ ਵਾਰ ਮੈਂ ਸੁਣਨਾ ਕਿ ਬਹੁਤੇ ਘਰਾਂ ਦੇ ਵਿੱਚ ਜੋ ਹਸਬੈਂਡ ਹੁੰਦੇ ਨੇ ਕਿ ਉਹ ਗੁਰਦੁਆਰਾ ਸਾਹਿਬ ਜਾਣ ਤੋਂ ਇਨਕਾਰ ਵੀ ਕਰਦੇ ਨੇ। ਕਹਿੰਦੇ ਪਰ ਮੇਰੇ ਹਸਬੈਂਡ ਨੇ ਮੈਨੂੰ ਇਹ ਕਦੇ ਨਾ ਕਹਿਣਾ, ਜਦੋਂ ਵੀ ਮੈਂ ਕਹਿਣਾ ਉਹਨੇ ਕਹਿਣਾ ਵੀ ਤੂੰ ਚੱਲ, ਮੈਂ ਤੈਨੂੰ ਲੈ ਕੇ ਚੱਲਦਾ। ਪਰ ਖਾਲਸਾ ਜੀ ਭੈਣ ਕਹਿੰਦੇ ਕਿ ਇਸ ਤਰ੍ਹਾਂ ਦਾ ਸਾਡਾ ਵਧੀਆ ਰੂਟੀਨ ਬਣਿਆ ਹੋਇਆ ਸੀ, ਵਾਹਿਗੁਰੂ ਦੀ ਕਿਰਪਾ ਸੀ। ਪਰ ਕਹਿੰਦੇ ਕਿ ਪਤਾ ਨਹੀਂ ਸਾਡੇ ਤੋਂ ਕੋਈ ਗਲਤੀ ਹੋਈ, ਭੁੱਲ ਚੁੱਕ ਹੋਈ, ਵੀ ਵਾਹਿਗੁਰੂ ਸਭ ਜਾਣੀ ਜਾਣ ਨੇ, ਪਰ ਸਾਨੂੰ ਕੁਛ ਨਹੀਂ ਪਤਾ ਲੱਗਿਆ। ਕਹਿੰਦੇ ਕਿ ਅਸੀਂ ਇਸ ਤਰ੍ਹਾਂ 6-7 ਚੁਪਹਿਰਾ ਸਾਹਿਬ ਹੀ ਅਜੇ ਕੱਟੇ ਸੀ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਜਿਹੜੇ ਮੇਰੇ ਹਸਬੈਂਡ ਨੇ ਉਹਨਾਂ ਨੇ ਮੈਨੂੰ ਅਚਾਨਕ ਇਹ ਕਹਿਣਾ ਸ਼ੁਰੂ ਕਰਤਾ ਕਿ ਅੱਜ ਤੋਂ ਬਾਅਦ ਨਾ ਹੀ ਤੂੰ ਪਾਠ ਕਰਨਾ ਏ ਤੇ ਨਾ ਹੀ ਗੁਰਦੁਆਰਾ ਸਾਹਿਬ ਜਾਣਾ ਏ ਤੇ ਨਾ ਹੀ ਤੂੰ ਚੁਪਹਿਰਾ ਸਾਹਿਬ ਕੱਟਣਾ ਏ ਤੇ ਨਾ ਘਰੇ ਜੋਤ ਜਗਾਉਣੀ ਤੇ ਨਾ ਮੈਂ ਤੈਨੂੰ ਉੱਥੇ ਲੈ ਕੇ ਜਾਣਾ ਸ਼ਹੀਦਾਂ ਸਾਹਿਬ। ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਇੰਨੀ ਈਰਖਾ, ਇੰਨਾ ਕ੍ਰੋਧ ਭਰ ਗਿਆ, ਭੈਣ ਦੱਸਦੇ ਵੀ ਉਹਨਾਂ ਨੇ ਮੈਨੂੰ ਇਹ ਕਹਿਣਾ ਕਿ ਜੇ ਤੂੰ ਪਾਠ ਕੀਤਾ ਤਾਂ ਤੂੰ ਦੇਖ ਲਈਂ ਤੇਰਾ ਬਣਦਾ ਕੀ। ਪਰ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਜੋਤ ਤਾਂ ਜਗਾਉਣੀ ਹੁੰਦੀ ਸੀ, ਕਹਿੰਦੇ ਮੈਂ ਜੋਤ ਜਗਾਉਣੀ, ਘਰ ਦੇ ਵਿੱਚ ਬਹੁਤ ਕਲੇਸ਼ ਹੋਣਾ, ਜੇ ਮੈਂ ਪਾਠ ਕਰਨਾ ਤੇ ਉਸ ਚੀਜ਼ ਨੂੰ ਲੈ ਕੇ ਵੀ ਕਹਿੰਦੇ ਬਹੁਤ ਕਲੇਸ਼ ਹੋਣਾ ਸਾਡੇ ਘਰ ਦੇ ਵਿੱਚ, ਜਿਸ ਚੀਜ਼ ਨੂੰ ਲੈ ਕੇ ਕਹਿੰਦੇ ਮੇਰੇ ਨਾਲ ਕਾਫੀ ਕੁੱਟਮਾਰ ਵੀ ਹੋਣੀ। ਸਾਡੇ ਦੋਨਾਂ ਹਸਬੈਂਡ ਵਾਈਫ ਦੇ ਵਿੱਚ ਕਹਿੰਦੇ ਇੰਨੀ ਲੜਾਈ ਹੋਈ। ਇੱਕ ਦਿਨ ਕਹਿੰਦੇ ਮੇਰੇ ਹਸਬੈਂਡ ਨੇ ਜਗਾਈ ਹੋਈ ਜੋਤ ਬੁਝਾਤੀ, ਜਿਸ ਚੀਜ਼ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਘਰ ਦੇ ਵਿੱਚ ਕਲੇਸ਼ ਕੀਤਾ। ਆਪਣੇ ਪੇਕਾ ਪਰਿਵਾਰ ਦੇ ਵਿੱਚ ਫੋਨ ਕੀਤਾ ਤੇ ਕਹਿੰਦੇ ਜੋ ਮੇਰਾ ਪੇਕਾ ਪਰਿਵਾਰ ਸੀ ਉਹ ਮੈਨੂੰ ਆ ਕੇ ਲੈ ਜਾਂਦਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਸਾਡੇ ਦੋਨਾਂ ਹਸਬੈਂਡ ਵਾਈਫ ਦੇ ਵਿੱਚ ਇੰਨੀ ਪ੍ਰੋਬਲਮ ਹੋ ਗਈ, ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਾਫੀ ਰਿਸ਼ਤੇਦਾਰਾਂ ਨੂੰ ਕਹਿੰਦੇ ਇਕੱਠਾ ਕਰਕੇ, ਕਹਿੰਦੇ ਪਿੰਡ ਦੇ ਮੋਹਤਬਰ ਕਹਿੰਦੇ ਕਈ ਬੰਦਿਆਂ ਨੂੰ ਵੀ ਅਸੀਂ ਇਕੱਠਾ ਕੀਤਾ ਤੇ ਕਾਫੀ ਸੁਲ੍ਹਾ ਸਲਾਈ ਕਰਾਈ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੇਰੇ ਹਸਬੈਂਡ ਮੈਨੂੰ ਲੈ ਆਏ। ਕੁਛ ਸਮਾਂ ਕਹਿੰਦੇ ਮੈਂ ਰਹੀ, ਕਹਿੰਦੇ ਕਿ ਮੇਰੇ ਕੋਲ ਬੱਚਾ ਹੋਣ ਵਾਲਾ ਸੀ ਤੇ ਜੋ ਮੇਰੇ ਹਸਬੈਂਡ ਸੀ ਉਹਨਾਂ ਨੇ ਕਹਿੰਦੇ ਫਿਰ ਮੈਨੂੰ ਗੁਰਦੁਆਰਾ ਸਾਹਿਬ ਪਾਠ ਕਰਨ ਤੋਂ ਇਨਕਾਰ ਕਰਤਾ। ਉਹਨਾਂ ਨੇ ਕਿਹਾ ਕਿ ਇੱਕ ਸ਼ਰਤ ਤੇ ਮੈਂ ਤੁਹਾਡੀ ਕੁੜੀ ਨੂੰ ਰੱਖਾਂਗਾ, ਜੇ ਗੁਰਦੁਆਰਾ ਸਾਹਿਬ ਨਾ ਜਾਏਗੀ, ਪਾਠ ਨਾ ਕਰੇਗੀ, ਵੀ ਮੈਂ ਇਹਨੂੰ ਘਰ ਦੇ ਵਿੱਚ ਨਹੀਂ ਰੱਖਣਾ, ਕਿਉਂਕਿ ਘਰ ਦੇ ਵਿੱਚ ਇਹ ਪਾਠ ਨਾ ਕਰੇ, ਨਾ ਹੀ ਇਹ ਚੁਪਹਿਰਾ ਸਾਹਿਬ ਕੱਟੇ। ਖਾਲਸਾ ਜੀ ਭੈਣ ਕਹਿੰਦੇ ਕਿ ਮੇਰੇ ਕੋਲ ਕਹਿੰਦੇ ਬੱਚਾ ਹੋਣ ਵਾਲਾ ਸੀ, ਮੈਂ ਪ੍ਰੈਗਨੈਂਟ ਸੀ। ਕਹਿੰਦੇ ਕਿ ਮੇਰੇ ਹਸਬੈਂਡ ਨੇ ਫਿਰ ਵੀ ਮੇਰੇ ਨਾਲ ਇੰਨੀ ਕੁੱਟਮਾਰ ਕੀਤੀ, ਕਹਿੰਦੇ ਕਿ ਮੇਰੀ ਹਾਲਤ ਜੋ ਸੀਰੀਅਸ ਹੋ ਗਈ, ਕਹਿੰਦੇ ਜੋ ਮੇਰਾ ਬੱਚਾ ਸੀ ਉਹ ਵੀ ਨਾ ਰਿਹਾ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਤਾਂ ਮੈਂ ਸੋਚਿਆ ਕਿ ਮੈਂ ਇਸ ਘਰ ਦੇ ਵਿੱਚ ਰਹਿਣਾ ਹੀ ਨਹੀਂ। ਪਰ ਫਿਰ ਵੀ ਖਾਲਸਾ ਜੀ ਭੈਣ ਦੱਸਦੇ ਆ ਕਿ ਜਿਹੜੇ ਮੇਰੇ ਮਾਤਾ ਪਿਤਾ ਸੀ ਉਹਨਾਂ ਨੇ ਸਮਝਾਇਆ, ਉਹਨਾਂ ਦੇ ਸਮਝਾਉਣ ਤੇ ਕਹਿੰਦੇ ਬਾਵਜੂਦ ਕਹਿੰਦੇ ਮੈਨੂੰ ਫਿਰ ਦੁਬਾਰਾ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਫਿਰ ਆਉਣਾ ਪਿਆ। ਕਹਿੰਦੇ ਸਮਝਾ ਕੇ ਮੇਰੇ ਹੀ ਕਹਿੰਦੇ ਮੰਮੀ ਡੈਡੀ ਮੈਨੂੰ ਮੇਰੇ ਸਹੁਰਾ ਪਰਿਵਾਰ ਦੇ ਵਿੱਚ ਛੱਡ ਗਏ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਹੀ ਕਹਿੰਦੇ ਭੈਣ ਫਿਰ ਸਾਡੀਆਂ ਲੜਾਈਆਂ ਸ਼ੁਰੂ, ਕਿਉਂਕਿ ਹਸਬੈਂਡ ਨੇ ਕਹਿਣਾ ਕਿ ਮੈਂ ਕਿਹੜਾ ਤੈਨੂੰ ਲੈ ਕੇ ਆਇਆ, ਤੂੰ ਨਾ ਆਉਂਦੀ, ਵੀ ਤੂੰ ਕੀ ਕਰਨ ਆਈ ਏ, ਨਾ ਆਉਂਦੀ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਬਹੁਤ ਕੁਛ ਸੁਣਨਾ, ਕਹਿੰਦੇ ਬਹੁਤ ਸਾਡੇ ਘਰ 'ਚ ਕਲੇਸ਼ ਪੈਣਾ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਮੇਰੇ ਸੱਸ ਸਹੁਰਾ ਸੀ ਉਹਨਾਂ ਨੇ ਕਹਿੰਦੇ ਕਈ ਪੰਡਤਾਂ ਦੇ ਕੋਲ ਵੀ ਜਾਣਾ, ਕਈ ਬਾਬਿਆਂ ਦੇ ਕੋਲ ਵੀ ਜਾਣਾ, ਕਹਿੰਦੇ ਕਿ ਉਹਨਾਂ ਨੇ ਕੋਈ ਜਗ੍ਹਾ ਹੀ ਨਾ ਛੱਡਣੀ। ਇੱਥੇ ਤੱਕ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਵੀ ਮਤਲਬ ਸਾਨੂੰ ਕਿਸੇ ਨੇ ਰਿਸ਼ਤੇਦਾਰੀ 'ਚੋਂ ਵੀ ਦੱਸਿਆ ਕਿ ਕੋਈ ਬਾਬਾ ਏ, ਉਹ ਪੁੱਛ ਦੱਸਦਾ ਏ ਤੇ ਉਹ ਸਭ ਕੁਝ ਠੀਕ ਕਰ ਦਿੰਦਾ ਏ, ਉੱਥੇ ਤੁਸੀਂ ਜਾਓ। ਕਹਿੰਦੇ ਉੱਥੇ ਵੀ ਉਹ ਗਏ, ਉਹਨਾਂ ਨੇ ਕਾਫੀ ਕੁਛ ਕਰਨ ਨੂੰ ਕਿਹਾ ਤੇ ਕਹਿੰਦੇ ਕਿ ਉਹ ਸਭ ਕੁਛ ਅਸੀਂ ਕੀਤਾ, ਪਰ ਫਿਰ ਵੀ ਕਹਿੰਦੇ ਕਿ ਸਾਡਾ ਕੋਈ ਵੀ ਘਰ ਦੇ ਵਿੱਚ ਸਿਸਟਮ ਸੈੱਟ ਨਾ ਆਇਆ। ਕਿਉਂਕਿ ਖਾਲਸਾ ਜੀ ਭੈਣ ਕਹਿੰਦੇ ਕਿ ਮੇਰਾ ਤਾਂ ਗੁਰੂ ਤੇ ਭਰੋਸਾ ਸੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਭਰੋਸਾ ਸੀ। ਕਹਿੰਦੇ ਮੇਰਾ ਮਨ ਇੰਨਾ ਦੁਖੀ ਹੋਣਾ ਜਦੋਂ ਸਹੁਰਾ ਪਰਿਵਾਰ ਨੇ ਕਹਿੰਦੇ ਕਿ ਟੈਨਸ਼ਨ ਦੇ ਵਿੱਚ, ਕਹਿੰਦੇ ਉਹਨਾਂ ਨੂੰ ਮੈਂ ਗਲਤ ਵੀ ਨਹੀਂ ਸੀ ਕਿਹਾ ਕਦੇ ਕਿ ਵੀ ਇਹ ਗਲਤ ਕਰ ਰਹੇ ਨੇ, ਵੀ ਹੋਰ ਰਸਤੇ ਤੇ ਜਾਂਦੇ ਨੇ, ਕਿਉਂਕਿ ਹਰ ਇੱਕ ਮਾਂ-ਬਾਪ ਖਾਲਸਾ ਜੀ ਭੈਣ ਦੱਸਦੇ ਵੀ ਫਿਕਰ ਦੇ ਵਿੱਚ ਇੱਧਰ ਉੱਧਰ ਨੂੰ ਭੱਜਦੇ ਆ ਕਿ ਬੱਚਿਆਂ ਦਾ ਜੋ ਘਰ ਏ ਵਸ ਜੇ, ਬੱਚਿਆਂ ਦਾ ਫਿਊਚਰ ਠੀਕ ਹੋ ਜੇ। ਉਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੇਰੇ ਸੱਸ ਸਹੁਰਾ ਨੇ ਵੀ ਕੋਈ ਜਗ੍ਹਾ ਨਾ ਛੱਡੀ, ਵੀ ਹਰ ਇੱਕ ਜਗ੍ਹਾ ਤੇ ਜਾਣਾ, ਭੱਜ ਦੌੜ ਕਰਨੀ ਕਿ ਮੇਰੇ ਜੋ ਨੂੰਹ ਪੋਤੇ ਉਹਨਾਂ ਦੇ ਵਿੱਚ ਰਹਿਵਣ ਆ ਜੇ ਤੇ ਉਹਨਾਂ ਦਾ ਘਰ ਪਰਿਵਾਰ ਵੀ ਵਸਦਾ ਹੋ ਜਾਵੇ। ਪਰ ਖਾਲਸਾ ਜੀ ਭੈਣ ਕਹਿੰਦੇ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਪੰਡਤਾਂ ਦੇ ਕੋਲ ਪੈਸੇ ਵੀ ਦੇਣੇ, ਸਭ ਕੁਛ ਕਹਿੰਦੇ ਕਰਨਾ, ਕੋਈ ਵੀ ਹੱਲ ਨਾ ਹੋਇਆ। ਕਹਿੰਦੇ ਮੈਂ ਆਪਣੇ ਮਨ ਦੇ ਅੰਦਰ ਇੰਨਾ ਕਲੇਸ਼ ਕਰਨਾ, ਇੰਨਾ ਕਹਿੰਦੇ ਮੈਨੂੰ ਦੁੱਖ ਆਉਣਾ ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਮੈਂ ਤੁਹਾਡੀ ਗੁਰਬਾਣੀ ਦੇ ਜਾਪ ਕਰਦੀ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਵੀ ਮੈਂ ਤੁਹਾਡੇ ਨਾਮ ਦੀ ਜੋਤ ਜਗਾਉਣੀ ਆ, ਚੁਪਹਿਰਾ ਸਾਹਿਬ ਕੱਟਣੀ ਆ, ਵੀ ਇਹਨੂੰ ਕੋਈ ਸਮੱਤ ਬੁੱਧ ਬਖਸ਼ੋ ਵੀ ਮੇਰੇ ਘਰ ਵਾਲੇ ਨੂੰ, ਹਸਬੈਂਡ ਨੂੰ, ਕਿ ਮੈਂ ਇਹ ਦੁਬਾਰਾ ਤੋਂ ਫਿਰ ਉਸੇ ਤਰ੍ਹਾਂ ਚੁਪਹਿਰਾ ਸਾਹਿਬ ਕੱਟਣ ਲਈ ਮੈਨੂੰ ਲੈ ਕੇ ਆਵੇ, ਕਿਉਂਕਿ ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਂ ਗੁਰਬਾਣੀ ਦੇ ਜਾਪ ਤੋਂ ਬਿਨਾਂ ਨਹੀਂ ਰਹਿ ਸਕਦੀ, ਨਾ ਹੀ ਮੈਂ ਜੋਤ ਜਗਾਉਣ ਤੋਂ ਬਿਨਾਂ ਰਹਿ ਸਕਦੀ ਹਾਂ। ਖਾਲਸਾ ਜੀ ਭੈਣ ਕਹਿੰਦੇ ਕਿ ਰਾਤ ਪੈ ਜਾਣੀ, ਦਿਨ ਹੋਣਾ, ਮੈਨੂੰ ਇੰਨੀ ਅਜਬੀ ਲੱਗਣੀ ਕਿ ਮੇਰੇ ਤੋਂ ਪਾਠ ਨਹੀਂ ਹੋਇਆ। ਕਹਿੰਦੇ ਜਿਸ ਦਿਨ ਸੰਡੇ ਆਉਣਾ, ਮੈਨੂੰ ਬਹੁਤ ਟੈਨਸ਼ਨ ਹੋਣੀ ਕਿ ਮੈਂ ਅੱਜ ਫੇਰ ਜੋਤ ਨਹੀਂ ਜਗਾਈ, ਚੁਪਹਿਰਾ ਸਾਹਿਬ ਨਹੀਂ ਕੱਟਿਆ। ਕਹਿੰਦੇ ਕਿ ਮੇਰੇ ਇੰਨੀ ਚੀਜ਼ ਨੂੰ ਸੋਚ ਵਿਚਾਰ ਕਰਕੇ ਕਹਿੰਦੇ ਕਿ ਇਸ ਚੀਜ਼ ਦੀ ਮੈਂ ਟੈਨਸ਼ਨ ਲੈਣ ਲੱਗ ਗਈ ਸੀ ਕਿ ਮੇਰੀ ਇੱਕ ਮੈਨੂੰ ਕਹਿੰਦੇ ਕਿ ਡਿਪਰੈਸ਼ਨ ਦੀ ਪ੍ਰੋਬਲਮ ਹੁੰਦੀ ਜਾਂਦੀ ਸੀ ਕਿ ਮੈਂ ਪਾਠ ਕਰਨਾ ਪਰ ਮੈਨੂੰ ਇਹ ਕਰਨ ਨਹੀਂ ਦਿੰਦੇ, ਵੀ ਮੈਂ ਗੁਰਦੁਆਰਾ ਸਾਹਿਬ ਜਾਣਾ, ਮੈਨੂੰ ਇਹ ਜਾਣ ਨਹੀਂ ਦਿੰਦਾ ਮੇਰਾ ਹਸਬੈਂਡ। ਕਹਿੰਦੇ ਇਸ ਚੀਜ਼ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਕਹਿੰਦੇ ਟੈਨਸ਼ਨ ਦੇ ਵਿੱਚ ਰਹਿੰਦੀ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਪਾਠ ਨਾ ਕਰਨਾ, ਕੁਛ ਵੀ ਨਾ ਕਰਨਾ, ਤੇ ਕਹਿੰਦੇ ਮੈਂ ਟੀਵੀ ਦੇ ਵਿੱਚ ਵੀ ਜੇ ਗੁਰਬਾਣੀ ਲਗਾਉਣੀ, ਉਹ ਵੀ ਹਸਬੈਂਡ ਨੇ ਕਹਿੰਦੇ ਬੰਦ ਕਰ ਦੇਣੀ। ਤੇ ਕਹਿੰਦੇ ਇੱਕ ਦਿਨ ਨਾ ਮੇਰੇ ਹਸਬੈਂਡ ਘਰ ਨਹੀਂ ਸੀ ਹੈਗੇ, ਕਹਿੰਦੇ ਤੇ ਮੈਂ ਫੋਨ ਦੇਖਦੀ ਦੇਖਦੀ ਕਹਿੰਦੇ ਕਿ ਮੈਂ ਇਸ ਤਰ੍ਹਾਂ ਕਥਾ ਸੁਣਨ ਲੱਗ ਗਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ, ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਕਾਰਜ ਸਿੱਧ ਹੋਇਆ। ਕਹਿੰਦੇ ਇਸ ਤਰ੍ਹਾਂ ਮੈਂ ਸਾਰੀਆਂ ਕਥਾ ਸੁਣਦੀ ਤੇ ਕਹਿੰਦੇ ਇੱਕ ਸ਼ਹੀਦੀ ਦੇਗ ਦੀ ਕਹਿੰਦੇ ਕਥਾ ਆਈ ਕਿ ਬਾਬਾ ਜੀ ਨੇ ਦੱਸਿਆ ਕਿ 3 ਸ਼ਹੀਦੀ ਦੇਗ ਕਰਾਉਣ ਦੇ ਨਾਲ ਵੀ ਉਹਨਾਂ ਦੇ ਕਾਰਜ ਜੋ ਸੀ ਸਫਲ ਹੋ ਗਏ ਸੀ। ਕਹਿੰਦੇ ਉਹ ਜਦੋਂ ਮੈਂ ਕਥਾ ਸੁਣੀ, ਕਹਿੰਦੇ ਕਿ ਹੱਡਬੀਤੀ ਸੁਣਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਭੈਣ ਕਹਿੰਦੇ ਕਿ ਮੈਨੂੰ ਸੀ ਕਿ ਮੈਂ ਕਿਵੇਂ ਨਾ ਕਿਵੇਂ ਜਾ ਕੇ ਕਹਿੰਦੇ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ ਕਹਿੰਦੇ ਅਰਦਾਸ ਬੇਨਤੀ ਕਰਕੇ ਕਿ ਮੈਂ ਟਾਹਲਾ ਸਾਹਿਬ ਜਾ ਕੇ ਵੀ ਮੈਂ ਆਪਣੇ ਹੱਥ ਦੇ ਨਾਲ ਸ਼ਹੀਦੀ ਦੇਗ ਲੈ ਕੇ ਤੇ ਸ਼ਹੀਦੀ ਦੇਗ ਦੀ ਰਸਤ ਦੇ ਵਿੱਚ ਪਰਚੀ ਪਾ ਕੇ ਤੇ ਮੈਂ ਅਰਦਾਸ ਬੇਨਤੀ ਕਰਵਾਉਣੀ ਹੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਵੀ ਮੇਰੀ ਇੱਕ ਹੀ ਅਰਦਾਸ ਬੇਨਤੀ ਏ ਕਿ ਜਿਹੜੇ ਮੇਰੇ ਹਸਬੈਂਡ ਨੇ ਉਹ ਠੀਕ ਹੋ ਜਾਣ, ਖੁਦ ਮੈਨੂੰ ਪਹਿਲਾਂ ਦੀ ਤਰ੍ਹਾਂ ਚੁਪਹਿਰਾ ਸਾਹਿਬ ਕੱਟਣ ਲਈ ਵੀ ਲੈ ਕੇ ਜਾਣ ਤੇ ਮੈਨੂੰ ਗੁਰਬਾਣੀ ਦਾ ਜਾਪ ਕਰਨ ਤੋਂ ਵੀ ਨਾ ਰੋਕਣ, ਨਾ ਹੀ ਗੁਰਦੁਆਰਾ ਸਾਹਿਬ ਜਾਣ ਤੋਂ ਰੋਕਣ। ਹੋਰ ਕੋਈ ਮੰਗ ਨਹੀਂ ਸੀ ਹੈਗੀ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਕਦੇ ਵੀ ਮਹਾਰਾਜ ਸੱਚੇ ਪਾਤਸ਼ਾਹ ਤੋਂ ਕੁਛ ਨਹੀਂ ਸੀ ਮੰਗਿਆ ਇੱਕ ਗੁਰਬਾਣੀ ਦੇ ਜਾਪ ਤੋਂ ਬਿਨਾਂ, ਕਿਉਂਕਿ ਪਰਮਾਤਮਾ ਨੇ ਸਭ ਕੁਛ ਕਹਿੰਦੇ ਬਿਨਾਂ ਮੰਗਿਆ ਹੀ, ਬਿਨਾਂ ਕਹਿੰਦੇ ਸੋਚਿਆ ਹੀ, ਕਹਿੰਦੇ ਸੋਚ ਤੋਂ ਵੀ ਵੱਧ ਕੇ ਸਾਨੂੰ ਦਿੱਤਾ ਸੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਆਪਣੇ ਸਹੁਰਾ ਨੂੰ ਪਰਿਵਾਰ ਨੂੰ ਦੱਸਿਆ, ਸੱਸ ਸਹੁਰੇ ਨੂੰ, ਤੇ ਉਹਨਾਂ ਨੇ ਕਿਹਾ ਵੀ ਕਹਿੰਦੇ ਭੈਣ ਕਹਿੰਦੇ ਮੈਂ ਠੀਕ ਨਹੀਂ ਸੀ ਰਹਿੰਦੀ ਹੁੰਦੀ, ਕਹਿੰਦੇ ਜਦੋਂ ਦੀ ਵੀ ਮੇਰਾ ਬੱਚਾ ਨਹੀਂ ਸੀ ਰਿਹਾ ਉਸ ਬਾਅਦ ਮੇਰੀ ਸਿਹਤ ਨਹੀਂ ਸੀ ਠੀਕ ਰਹਿੰਦੀ, ਤੇ ਕਹਿੰਦੇ ਮੇਰੀ ਮੈਡੀਸਿਨ ਚੱਲਦੀ ਸੀ ਜੋ ਮੇਰੇ ਹਸਬੈਂਡ ਨਹੀਂ ਸੀ ਮੇਰੇ ਨਾਲ ਜਾਂਦੇ ਲੈਣ, ਤੇ ਕਹਿੰਦੇ ਮੇਰਾ ਸੱਸ ਸਹੁਰਾ ਹੀ ਜਾਂਦਾ ਸੀ। ਜਦੋਂ ਮੈਂ ਉਹਨਾਂ ਦੇ ਨਾਲ ਕਹਿੰਦੇ ਗੱਲ ਕੀਤੀ ਸ਼ਹੀਦੀ ਦੇਗ ਬਾਰੇ ਤੇ ਉਹਨਾਂ ਨੇ ਕਹਿੰਦੇ ਮੇਰੀ ਪੂਰੀ ਸਪੋਰਟ ਕੀਤੀ, ਕਿਉਂਕਿ ਸਹੁਰਾ ਪਰਿਵਾਰ ਬਹੁਤ ਵਧੀਆ ਸੀ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਵੀ ਅਸੀਂ ਤੇਰੇ ਨਾਲ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਕਿ ਆਪਾਂ ਦਵਾਈ ਲੈਣ ਜਾਣਾ ਏ, ਪਰ ਤੂੰ ਨਾਲ ਚੱਲ, ਅਸੀਂ ਤੈਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਵੀ ਮੱਥਾ ਟਿਕਾ ਕੇ ਲੈ ਕੇ ਆਉਣੇ ਆ, ਦਰਸ਼ਨ ਮੇਲੇ ਕਰਵਾ ਕੇ, ਤੇ ਸ਼ਹੀਦੀ ਦੇਗ ਦੀ ਰਸਤ ਵੀ ਤੂੰ ਟਾਹਲਾ ਸਾਹਿਬ ਕਰਵਾਇਆ ਵੀ ਆਪਾਂ ਸਵੇਰੇ ਅੰਮ੍ਰਿਤ ਵੇਲੇ ਜਾਂਦੇ ਹਾਂ, ਸ਼ਾਮ ਨੂੰ ਵਾਪਸ ਆ ਜਾਂਗੇ।
ਇਹਨੂੰ ਕੋਈ ਬਹਾਨਾ ਵੀ ਲਗਾ ਦਾਂਗੇ ਵੀ ਡਾਕਟਰ ਨੇ ਕਿਹਾ ਸੀ ਟਾਈਮ ਨਾਲ ਆਉਣਾ ਹੈ। ਖਾਲਸਾ ਜੀ ਭੈਣ ਕਹਿੰਦੇ ਕਿ ਇਸ ਤਰ੍ਹਾਂ ਅਸੀਂ ਆਪਣਾ ਕੋਈ ਬਹਾਨਾ ਘਰ ਲਗਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਸਬੈਂਡ ਨੂੰ ਕਹਿ ਕੇ ਕਹਿੰਦੇ ਅਸੀਂ ਐਤਵਾਰ ਨੂੰ ਜਾਂਦੇ ਹਾਂ, ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਉੱਥੇ ਦਰਸ਼ਨ ਮੇਲੇ ਕਰਕੇ ਕਹਿੰਦੇ ਫਿਰ ਮੈਂ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਨਾਲੇ ਜੋਤ ਦੇ ਵਿੱਚ ਕਹਿੰਦੇ ਘਿਓ ਪਾ ਕੇ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ ਕਿ ਅਸੀਂ ਟਾਹਲਾ ਸਾਹਿਬ ਗੁਰਦੁਆਰੇ ਕਹਿੰਦੇ ਜਾਂਦੇ ਹਾਂ ਟੈਂਪੂ ਤੇ। ਕਹਿੰਦੇ ਟੈਂਪੂ ਵਾਲਾ ਸਾਨੂੰ ਕਹਿੰਦੇ 2 3 3 4 ਕਿਲੋਮੀਟਰ ਹੀ ਇਹ ਕਹਿੰਦੇ ਦੂਰ ਉਹ ਛੱਡ ਦਿੰਦਾ, 20 ਕੁ ਮਿੰਟ ਦਾ ਰਸਤਾ ਹੁੰਦਾ 15 ਕੁ ਦਾ। ਕਹਿੰਦੇ ਉੱਥੇ ਅਰਦਾਸ ਬੇਨਤੀ ਕਰਵਾਉਣੇ ਆ, ਬਾਹਰ ਤੋਂ ਸ਼ਹੀਦੀ ਦੇਗ ਲੈ ਕੇ ਵਿੱਚ ਪਰਚੀ ਪਾ ਕੇ ਕਹਿੰਦੇ ਅੰਦਰ ਜਾ ਕੇ ਮੱਥਾ ਟੇਕ ਕੇ ਉੱਥੇ ਬਾਬਾ ਜੀ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਆ ਅਰਦਾਸ ਦੇ ਲਈ, ਉਹ ਅਰਦਾਸ ਵੀ ਕਰ ਦਿੰਦੇ ਨੇ। ਤੇ ਖਾਲਸਾ ਜੀ ਭੈਣ ਕਹਿੰਦੇ ਕਿ ਉਹ ਕਹਿੰਦੇ ਨੇ ਕਿ ਰਾਤ ਨੂੰ ਜੋ ਸਵੇਰ ਦੇ ਦਿਨ ਹੋਣਗੇ 12 12:15, ਉਸ ਸਮੇਂ ਅਰਦਾਸ ਹੋਵੇਗੀ ਸ਼ਹੀਦੀ ਦੇਗ ਦੀ, ਵੀ ਤੁਸੀਂ ਵਿੱਚ ਪਰਚੀ ਪਾਈਏ, ਤੁਹਾਡੀ ਪਰਚੀ ਦੇ ਮੁਤਾਬਕ ਉਸ ਸਮੇਂ ਅਰਦਾਸ ਬੇਨਤੀ ਤੁਹਾਡੀ ਹੋ ਜਾਵੇਗੀ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਲਾਸਟ ਐਤਵਾਰ ਜੋ ਪਿੱਛੇ ਖਾਲਸਾ ਜੀ ਐਤਵਾਰ ਗਿਆ, ਉਸ ਐਤਵਾਰ ਭੈਣ ਕਹਿੰਦੇ ਕਿ ਅਰਦਾਸ ਬੇਨਤੀ ਅਸੀਂ ਕਰਵਾ ਕੇ ਆਏ ਹਾਂ। ਤੇ ਕਹਿੰਦੇ ਵੀ ਮੈਨੂੰ ਵੀਰਵਾਰ ਵਾਲੇ ਦਿਨ ਹੀ ਕਹਿੰਦੇ ਕਿ ਮੈਨੂੰ ਮੇਰਾ ਹਸਬੈਂਡ ਆ ਕੇ ਕਹਿੰਦਾ ਹੈ ਕਿ ਤੂੰ ਕਦੇ ਪਾਠ ਕਿਉਂ ਨਹੀਂ ਕੀਤਾ। ਕਹਿੰਦੇ ਮੈਂ ਪਰਚੀ ਦੇ ਉੱਪਰ ਸਿਰਫ ਆਪਣੇ ਹਸਬੈਂਡ ਦਾ ਹੀ ਲਿਖਿਆ ਸੀ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਮੈਨੂੰ ਪਾਠ ਕਰਨ ਤੋਂ ਨਾ ਰੋਕਣ, ਗੁਰਦੁਆਰਾ ਸਾਹਿਬ ਜਾਣ ਤੋਂ ਨਾ ਰੋਕਣ, ਵੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ ਵੀ ਜਿਹੜੇ ਮੇਰੇ ਹਸਬੈਂਡ ਏ ਵੀ ਉਹ ਮੇਰੇ ਨਾਲ ਜਿਵੇਂ ਪਹਿਲਾਂ ਖੜ੍ਹੇ ਸੀ ਗੁਰਬਾਣੀ ਦਾ ਜਾਪ ਉਹ ਵੀ ਕਰਨ ਅਤੇ ਮੈਂ ਵੀ ਕਰਾਂ, ਤੇ ਉਹਨਾਂ 'ਤੇ ਇੰਨੀ ਕਿਰਪਾ ਕਰੋ ਕਿ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਉਹ ਗੁਰੂ ਵਾਲੇ ਬਣ ਜਾਣ। ਖਾਲਸਾ ਜੀ ਐਤਵਾਰ ਭੈਣ ਕਹਿੰਦੇ ਮੈਂ ਸ਼ਹੀਦੀ ਦੇਗ ਦੀ ਰਸਤ ਦੇ ਕੇ ਆਈ, ਟਾਹਲਾ ਸਾਹਿਬ ਅਰਦਾਸ ਕਰਵਾ ਕੇ ਆਈ, ਤੇ ਵੀਰਵਾਰ ਨੂੰ ਮੇਰਾ ਹਸਬੈਂਡ ਨੇ ਖੁਦ ਆ ਕੇ ਕਿਹਾ ਵੀ ਤੂੰ ਪਾਠ ਕਿਉਂ ਨਹੀਂ ਕਰਦੀ, ਜੋਤ ਕਿਉਂ ਨਹੀਂ ਜਗਾਉਂਦੀ, ਚੁਪਹਿਰਾ ਸਾਹਿਬ ਕਿਉਂ ਨਹੀਂ ਕੱਟਦੀ। ਖਾਲਸਾ ਜੀ ਭੈਣ ਕਹਿੰਦੇ ਵੀ ਮੈਂ ਪਈ ਹੋਈ ਸੀ, ਦੁਪਹਿਰ ਦਾ ਸਮਾਂ ਸੀ, ਜਦੋਂ ਹਸਬੈਂਡ ਨੇ ਆ ਕੇ ਇਸ ਤਰ੍ਹਾਂ ਕਿਹਾ ਤੇ ਮੈਂ ਖੁਦ ਹੈਰਾਨ, ਕਹਿੰਦੇ ਮੈਨੂੰ ਸੀ ਸ਼ਾਇਦ ਕੋਈ ਮਜ਼ਾਕ ਕਰਦੇ ਨੇ। ਕਹਿੰਦੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਤਾਂ ਪਾਠ ਕਰਨ ਨਹੀਂ ਦਿੰਦੇ ਸੀ। ਕਹਿੰਦੇ ਕਿ ਮੈਂ ਤੈਨੂੰ ਕਦੋਂ ਰੋਕਿਆ ਹੈ ਪਾਠ ਵੀ ਕਰਨ ਤੋਂ, ਵੀ ਤੂੰ ਪਾਠ ਕਰਿਆ ਕਰ, ਨਾਲੇ ਆਪਾਂ ਐਤਵਾਰ ਨੂੰ ਸ਼ਹੀਦਾਂ ਸਾਹਿਬ ਚੱਲਾਂਗੇ, ਉੱਥੇ ਚੁਪਹਿਰਾ ਸਾਹਿਬ ਕੱਟ ਕੇ ਆਵਾਂਗੇ, ਨਾਲੇ ਮੈਂ ਵੀ ਚੁਪਹਿਰਾ ਸਾਹਿਬ ਕੱਟਿਆ ਕਰਾਂਗਾ, ਨਾਲੇ ਤੇਰੇ ਨਾਲ ਵੀ ਜਾਵਾਂਗਾ, ਵੀ ਤੂੰ ਘਰ ਦੇ ਵਿੱਚ ਵੀ ਪਾਠ ਕਰਿਆ ਕਰ, ਨਾਲੇ ਗੁਰਦੁਆਰਾ ਸਾਹਿਬ ਵੀ ਜਾਇਆ ਕਰ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਇੱਕ ਮੈਂ ਸ਼ਹੀਦੀ ਦੇਗ ਦੀ ਰਸਤ ਕਰਵਾਈ ਸੀ, ਕਹਿੰਦੇ ਕਿ ਸਾਡੇ ਵਿੱਚ ਜੋ ਇੰਨੀ ਪ੍ਰੋਬਲਮ ਆਈ, ਕਹਿੰਦੇ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਇੰਨੀ ਪ੍ਰੋਬਲਮ ਕਿਉਂ ਆਈ, ਮੇਰੇ ਹਸਬੈਂਡ ਇਸ ਤਰ੍ਹਾਂ ਮੇਰੇ ਨਾਲ ਕਿਉਂ ਕਰਨ ਲੱਗੇ। ਕਹਿੰਦੇ ਪਰ ਜਦੋਂ ਮੈਂ ਉਹ ਕਥਾ ਸੁਣੀ, ਕਥਾ ਤੋਂ ਕਹਿੰਦੇ ਕਿ ਮੇਰੇ ਸੱਸ ਸਹੁਰਾ ਨੇ ਮੇਰੇ ਨਾਲ ਸਪੋਰਟ ਕੀਤੀ, ਮੇਰਾ ਸਾਥ ਦਿੱਤਾ ਤੇ ਵਾਹਿਗੁਰੂ ਦੀ ਕਹਿੰਦੇ ਐਸੀ ਕਿਰਪਾ ਵਰਤੀ ਕਿ ਇੱਕ ਸ਼ਹੀਦੀ ਦੇਗ ਦੀ ਰਸਤ ਕਰਵਾਉਣ ਤੋਂ ਕਹਿੰਦੇ 3 ਦਿਨ ਬਾਅਦ ਵੀਰਵਾਰ ਨੂੰ ਜੋ ਮੇਰੇ ਹਸਬੈਂਡ ਸੀ ਉਹ ਬਿਲਕੁਲ ਸਹੀ ਹੋ ਗਏ ਤੇ ਕਹਿੰਦੇ ਕਿ ਉਹਨਾਂ ਨੇ ਮੈਨੂੰ ਹੁਣ 2-3 ਦਿਨ ਹੋ ਗਏ ਨਾ ਹੀ ਮੈਨੂੰ ਪਾਠ ਤੋਂ ਰੋਕਿਆ ਹੈ, ਨਾ ਹੀ ਗੁਰਦੁਆਰਾ ਸਾਹਿਬ ਜਾਣ ਤੋਂ ਰੋਕਿਆ ਹੈ। ਕਹਿੰਦੇ ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਏ। ਕਹਿੰਦੇ ਮੈਂ ਇੰਨੀ ਖੁਸ਼ ਹਾਂ ਹੁਣ ਆਪਣੇ ਘਰ ਦੇ ਵਿੱਚ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਦੁਬਾਰਾ ਤੋਂ ਫਿਰ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕੀਤੇ ਨੇ। ਤੇ ਖਾਲਸਾ ਜੀ, ਜੋ ਹਸਬੈਂਡ ਕੁੱਟਮਾਰ ਕਰਦੇ ਸੀ, ਉਹਨਾਂ ਨੇ ਉਹ ਵੀ ਆਪਣੀ ਗਲਤੀ ਮੰਨੀ ਤੇ ਮੇਰੇ ਤੋਂ ਮਾਫੀ ਮੰਗੀ ਕਿ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਪਤਾ ਹੀ ਨਹੀਂ ਕਿ ਮੈਨੂੰ ਕੀ ਹੋ ਗਿਆ ਸੀ ਜਿਸ ਕਰਕੇ ਆਪਣੇ 'ਚ ਪ੍ਰੋਬਲਮ ਆਈ। ਖਾਲਸਾ ਜੀ, ਭੈਣ ਕਹਿੰਦੇ ਇਸ ਤਰ੍ਹਾਂ ਇੱਕ ਸ਼ਹੀਦੀ ਦੇਗ ਦੀ ਰਸਤ ਕਰਵਾਉਣ ਦੇ ਨਾਲ ਸਾਡੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਐਸੀ ਕਿਰਪਾ ਵਰਤੀ, ਵਾਹਿਗੁਰੂ ਦੀ ਕਿਰਪਾ ਦੇ ਸਦਕਾ ਕਹਿੰਦੇ ਕਿ ਸਾਡੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਤੇ ਪਰਮਾਤਮਾ ਦੀ ਕਿਰਪਾ ਦੇ ਸਦਕਾ ਅਸੀਂ ਗੁਰਬਾਣੀ ਦੇ ਜਾਪ ਕਰਨੇ ਫਿਰ ਸ਼ੁਰੂ ਕੀਤੇ। ਕਹਿੰਦੇ ਹੁਣ ਅਸੀਂ ਫਿਰ ਤੋਂ ਅਗਲੇ ਆਉਣ ਵਾਲੇ ਐਤਵਾਰ ਤੋਂ ਹਰ ਐਤਵਾਰ ਸ਼ਹੀਦਾਂ ਸਾਹਿਬ ਜਾਣਾ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਨਾ ਹੈ। ਇਸ ਤਰ੍ਹਾਂ ਖਾਲਸਾ ਜੀ, ਉਸ ਭੈਣ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ। ਸ਼ਹੀਦੀ ਦੇਗ ਦੀ ਇੱਕ ਰਸਤ ਕਰਵਾਉਣ ਦੇ ਨਾਲ ਹੀ ਉਹਨਾਂ ਦੇ ਘਰ ਦੇ ਵਿੱਚ ਜੋ ਹਸਬੈਂਡ ਵਾਈਫ ਦੇ ਵਿੱਚ ਇੰਨਾ ਦੁੱਖ ਕਲੇਸ਼ ਸੀ, ਇੰਨੀ ਪ੍ਰੋਬਲਮ ਸੀ, ਉਹ ਸਭ ਕੁਝ ਦੂਰ ਹੋਇਆ। ਖਾਲਸਾ ਜੀ, ਸ਼ਹੀਦੀ ਦੇਗ ਦੇ ਵਿੱਚ ਬਹੁਤ ਜ਼ਿਆਦੀ ਤਾਕਤ ਏ, ਬਹੁਤ ਜ਼ਿਆਦੀ। ਜਿੰਨੀ ਆਪਾਂ ਕਹੀਏ ਖਾਲਸਾ ਜੀ, ਆਪਾਂ ਜਿੰਨੀ ਵਡਿਆਈ ਕਰੀਏ ਉਨੀ ਹੀ ਘੱਟ ਏ, ਕਿਉਂਕਿ ਮਹਾਰਾਜ ਦੀ ਇੰਨੀ ਕਿਰਪਾ ਹੁੰਦੀ ਹੈ ਕਿ ਕਾਫੀ ਲੰਬੇ ਸਮੇਂ ਤੋਂ ਰੁਕੇ ਹੋਏ ਕਾਰਜ ਵੀ ਖਾਲਸਾ ਜੀ ਸਫਲ ਹੋ ਜਾਂਦੇ ਨੇ। ਕਈ ਵਾਰ ਖਾਲਸਾ ਜੀ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਸ਼ਹੀਦੀ ਦੇਗ ਅੱਗੇ ਪਿੱਛੇ ਵੀ ਕਰਵਾ ਸਕਦੇ ਹਾਂ ਐਤਵਾਰ ਤੋਂ ਬਿਨਾਂ, ਤਾਂ ਖਾਲਸਾ ਜੀ ਤੁਸੀਂ ਐਤਵਾਰ ਤੋਂ ਬਿਨਾਂ ਅੱਗੇ ਪਿੱਛੇ ਵੀ ਕਰਵਾ ਸਕਦੇ ਹੋ।